ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਜੰਗ 'ਚ ਕਾਂਗੜ ਭਾਈ ਯੋਧ ਰਾਏ ਦੇ ਕੋਲ ਰੁਕੇ ਤੇ ਇੱਕ ਦਿਨ ਸ਼ਿਕਾਰ ਕਰਨ ਲਈ ਜੰਗਲ ਵੱਲ ਤੁਰ ਪਏ। ਕਈ ਕੋਹਾਂ ਦਾ ਸਫ਼ਰ ਕਰਨ ਤੋਂ ਬਾਅਦ ਗੁਰੂ ਜੀ ਇੱਕ ਝਾੜੀ ਦੇ ਕੋਲ ਰੁਕੇ ਤੇ ਕੁਝ ਸਮਾਂ ਉੱਥੇ ਹੀ ਰੁਕੇ ਰਹੇ। ਕੁਝ ਸਮੇਂ ਬਾਅਦ ਇੱਕ ਬਹੁਤ ਵੱਡਾ ਅਜਗਰ ਸੱਪ ਉਸ ਝਾੜੀ ਵਿੱਚੋਂ ਨਿਕਲਿਆ। ਜਦੋਂ ਸਿੱਖਾਂ ਦੀ ਨਜ਼ਰ ਪਈ ਉਸ ਸੱਪ ਉੱਤੇ ਪਈ ਤਾਂ ਉਹਨਾਂ ਨੇ ਸੱਪ ਨੂੰ ਇੱਕ ਪਾਸੇ ਹਟਾਉਣ ਦਾ ਯਤਨ ਕੀਤਾ, ਪਰ ਗੁਰੂ ਜੀ ਦੁਆਰਾ ਸਿੱਖਾਂ ਨੂੰ ਇਹ ਇਸ ਤਰ੍ਹਾਂ ਕਰਨ ਤੋਂ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਇਸ ਨੂੰ ਰੋਕੋ ਨਾ, ਕਿਉਂਕਿ ਇਹ ਤਾਂ ਵਿਚਾਰਾ ਦੁਖੀ ਸ਼ਰਨ ਵਿੱਚ ਆ ਰਿਹਾ ਹੈ, ਆਉਣ ਦਿਓ ਉਸਨੂੰ। ਸੱਪ ਗੁਰੂ ਜੀ ਦੇ ਚਰਨ ਕੋਲ ਆ ਖਲੋਤਾ ਤਾਂ ਗੁਰੂ ਜੀ ਨੇ ਸੱਜੇ ਪੈਰ ਨੂੰ ਜੁੱਤੀ ਵਿੱਚੋਂ ਬਾਹਰ ਕੱਢਿਆ ਤੇ ਸੱਪ ਦੇ ਸਿਰ ਉੱਤੇ ਛੁਹਾਇਆ ਤਾਂ ਗੁਰੂ ਜੀ ਦਾ ਚਰਨ ਸੱਪ ਦੇ ਸਿਰ ਨੂੰ ਲੱਗਾ ਤਾਂ ਉਹ ਸੱਪ ਦੇ ਸਿਰ ਤੋਂ ਲੈ ਕੇ ਲੱਕ ਤੱਕ ਪਾਟ ਗਿਆ ਤੇ ਸੱਪ ਦੇ ਸਰੀਰ ਵਿੱਚੋਂ ਖੂਨ ਦੇ ਨਾਲ-ਨਾਲ ਕੀੜੇ ਵੀ ਬਾਹਰ ਨਿਕਲ ਨਿਕਲੇ, ਜਿਸ ਨੂੰ ਦੇਖ ਕੇ ਸਾਰੇ ਜਾਣੇ ਹੈਰਾਨ ਹੋਏ ਤੇ ਭਾਈ ਯੋਧ ਰਾਏ ਨੇ ਹੈਰਾਨ ਹੋ ਕੇ ਗੁਰੂ ਜੀ ਨੂੰ ਪੁੱਛਿਆ ਕਿ ਮਹਾਰਾਜ ਜੀ, ਮਰੇ ਸੱਪ ਦੇ ਤਾਂ ਕੀੜੇ ਪੈ ਸਕਦੇ ਹਨ, ਪਰ ਜਿਉਂਦੇ ਸੱਪ ਵਿੱਚ ਕੀੜੇ ਕਿਵੇਂ ਹੋ ਸਕਦੇ ਹਨ? ਕਿਰਪਾ ਕਰਕੇ ਸਾਨੂੰ ਇਸ ਦੇ ਬਾਰੇ ਦੱਸੋ। ਗੁਰੂ ਜੀ ਨੇ ਫਰਮਾਇਆ ਕਿ ਇਹ ਸੱਪ ਪਿਛਲੇ ਜਨਮ ਵਿੱਚ ਇੱਕ ਪਖੰਡੀ ਸਾਧੂ ਸੀ, ਜਿਹੜਾ ਕਿ ਆਪਣੇ ਪਖੰਡਤਾ ਨਾਲ ਲੋਕਾਂ ਨੂੰ ਆਪਣੇ ਪਿੱਛੇ ਲਗਾ ਕੇ ਉਹਨਾਂ ਤੋਂ ਆਪਣੀ ਸੇਵਾ ਕਰਵਾਉਂਦਾ ਸੀ। ਲੋਕ ਲੋਕ ਇਸ ਨੂੰ ਖੁੱਲ੍ਹੀ ਮਾਇਆ ਚੜਾਉ ਚੜਾਉਂਦੇ ਸਨ, ਜਿਸ ਨਾਲ ਇਹ ਮਨ ਭਾਉਂਦਾ ਖਾਂਦਾ ਤੇ ਪੂਰੀ ਐਸ਼ ਕਰਦਾ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਇਸ ਪਿੰਡ ਵਿੱਚ ਪਹੁੰਚ ਗਏ, ਜਿਸ ਦਾ ਨਾਮ ਡੱਬਵਾਲੀ ਸੀ। ਪਿੰਡ ਵਿੱਚ ਪਹੁੰਚ ਪਹੁੰਚਦਿਆਂ ਸਾਰ ਹੀ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਆਖਣ ਲੱਗੇ ਕਿ ਗੁਰੂ ਜੀ, ਮੈਨੂੰ ਬੜੀ ਪਿਆਸ ਲੱਗੀ ਹੋਈ ਹੈ। ਤਾਂ ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਕਿਹਾ ਕਿ ਇੱਥੋਂ ਥੋੜ੍ਹੀ ਦੂਰ ਜਾ ਕੇ ਇੱਕ ਰੇਤ ਦਾ ਟਿੱਬਾ ਆਵੇਗਾ, ਜਿੱਥੇ ਇੱਕ ਸਾਧੂ ਰਹਿੰਦਾ ਹੈ, ਜਾ ਉਸ ਸਾਧੂ ਕੋਲ ਜਾ ਕੇ ਪਾਣੀ ਪੀ ਆ। ਤਾਂ ਗੁਰੂ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਜੀ ਉਸ ਸਾਧੂ ਕੋਲ ਪਹੁੰਚ ਗਏ ਤੇ ਪਾਣੀ ਪੀਣ ਲਈ ਬੇਨਤੀ ਕਰਨ ਲੱਗ ਪਏ, ਪਰ ਉਹ ਸਾਧੂ ਉਸ ਵੇਲੇ ਲੰਮਾ ਪਿਆ ਹੋਇਆ ਸੀ ਤੇ ਲੰਮਾ ਪਿਆ ਹੋਇਆ ਹੀ ਆਖਣ ਲੱਗਾ, ਜੇਕਰ ਪਾਣੀ ਪੀਣਾ ਹੈ ਤਾਂ ਇੰਤਜ਼ਾਰ ਕਰ, ਜਦੋਂ ਮੇਰੇ ਚੇਲੇ ਇੱਥੇ ਆਉਣਗੇ ਤਾਂ ਤੁਹਾਨੂੰ ਪਾਣੀ ਪਿਆ ਦੇਣਗੇ, ਓਨਾ ਚਿਰ ਤੁਹਾਨੂੰ ਰੁਕਣਾ ਪਵੇਗਾ। ਤਾਂ ਸਾਧੂ ਆਪਣੇ ਮੰਜੇ ਤੋਂ ਜਰਾ ਵੀ ਨਹੀਂ ਹਿੱਲਿਆ, ਕਿਉਂਕਿ ਉਸ ਨੂੰ ਕੰਮ ਕਰਨਾ ਔਖਾ ਲੱਗਦਾ ਸੀ। ਸਿਰਫ ਲੋਕਾਂ ਦੇ ਪੈਸਿਆਂ ਤੇ ਐਸ਼ ਕਰਨੀ ਚੰਗੀ ਲੱਗਦੀ ਸੀ। ਭਾਈ ਮਰਦਾਨਾ ਜੀ ਨੇ ਪਾਣੀ ਪੀਣ ਲਈ ਕਾਫੀ ਸਮੇਂ ਤੱਕ ਇੰਤਜ਼ਾਰ ਕੀਤਾ, ਪਰ ਉਸ ਸਾਧੂ ਦਾ ਕੋਈ ਵੀ ਚੇਲਾ ਨਹੀਂ ਪਹੁੰਚਿਆ। ਤਾਂ ਭਾਈ ਮਰਦਾਨਾ ਜੀ ਥੱਕ ਹਾਰ ਕੇ ਵਾਪਸ ਗੁਰੂ ਜੀ ਦੇ ਪਾਸ ਆ ਆ ਗਏ। ਸਾਰੀ ਵਾਰਤਾਲਾਪ ਸੁਣਾਈ, ਗੁਰੂ ਜੀ ਨੂੰ ਦੱਸੀ ਕਿ ਭਾਈ ਮਰਦਾਨਾ ਜੀ ਨੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਆਪ ਚੱਲ ਪਏ ਤੇ ਜਦੋਂ ਉਸ ਸਾਧੂ ਦੇ ਡੇਰੇ ਤੇ ਪਹੁੰਚੇ ਤਾਂ ਕੀ ਦੇਖਦੇ ਹਨ ਕਿ ਸਾਧੂ ਮੰਜੇ ਉੱਤੇ ਲੰਮਾ ਪਿਆ ਹੋਇਆ ਹੈ। ਤਾਂ ਸਾਧੂ ਨੂੰ ਇਸ ਤਰ੍ਹਾਂ ਸੁੱਤਾ ਦੇਖ ਕੇ ਗੁਰੂ ਜੀ ਦੇ ਮੂੰਹੋਂ ਬਚਨ ਨਿਕਲੇ ਕਿ ਕਿਵੇਂ ਸੱਪ ਵਾਂਗੂ ਲੰਮਾ ਪਿਆ ਹੋਇਆ ਹੈ, ਜੇਕਰ ਉੱਠ ਕੇ ਪਾਣੀ ਪਿਆ ਦਿੰਦਾ ਤਾਂ ਤੇਰਾ ਕੀ ਜਾਂਦਾ। ਤਾਂ ਗੁਰੂ ਇਹਨਾਂ ਬਚਨਾਂ ਦੀ ਆਵਾਜ਼ ਸੁਣ ਕੇ ਜਦੋਂ ਉਸ ਸਾਧੂ ਦੇ ਕੰਨਾਂ ਵਿੱਚ ਪਈ ਤਾਂ ਉਸ ਨੇ ਇੱਕਦਮ ਉੱਠ ਕੇ ਗੁਰੂ ਜੀ ਦੇ ਚਿਹਰੇ ਵੱਲ ਦੇਖਿਆ ਤਾਂ ਦੇਖਦੇ ਹੀ ਸਾਰ ਗੁਰੂ ਚਰਨੀਂ ਪੈ ਗਿਆ, ਕਿਉਂਕਿ ਗੁਰੂ ਜੀ ਦੇ ਰੂਹਾਨੀ ਚਿਹਰੇ ਵੱਲ ਦੇਖ ਕੇ ਉਹ ਸਮਝ ਚੁੱਕਿਆ ਸੀ ਕਿ ਕੋਈ ਆਮ ਸਾਧੂ ਨਹੀਂ ਹੈ ਤੇ ਇਹਨਾਂ ਦੇ ਮੂੰਹੋਂ ਨਿਕਲਿਆ ਵਚਨ ਵੀ ਕਦੀ ਖਾਲੀ ਨਹੀਂ ਜਾਵੇਗਾ। ਸਾਧੂ ਨੇ ਗੁਰੂ ਜੀ ਨੂੰ ਪੁੱਛਿਆ ਕਿ ਗੁਰੂ ਜੀ, ਮੈਨੂੰ ਪਤਾ ਹੈ ਕਿ ਆਪ ਜੀ ਦੇ ਮੂੰਹੋਂ ਨਿਕਲੇ ਬਚਨ ਹੁਣ ਸੱਚ ਹੋ ਜਾਣਗੇ ਤੇ ਕਿਰਪਾ ਕਰਕੇ ਮੈਨੂੰ ਹੁਣ ਇਹ ਦੱਸੋ ਕਿ ਮੇਰਾ ਉਧਾਰ ਕਦੋਂ ਹੋਵੇਗਾ। ਸਤਿਗੁਰ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਹੁਣ ਅਸੀਂ ਛੇਵੇਂ ਜਾਮੇ ਵਿੱਚ ਮਿਲਾਂਗੇ ਤੇ ਉਦੋਂ ਹੀ ਤੇਰਾ ਉਧਾਰ ਹੋਵੇਗਾ। ਤੇ ਇਹ ਵਚਨ ਬੋਲਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਉੱਥੋਂ ਅੱਗੇ ਵੱਲ ਚੱਲ ਪਏ, ਜਿਸ ਤੋਂ ਬਾਅਦ ਕੁਝ ਸਾਲਾਂ ਬਾਅਦ ਹੀ ਉਸ ਸਾਧੂ ਦੀ ਮੌਤ ਹੋ ਗਈ। ਪਰ ਮਰਨ ਲੱਗਾ ਵੀ ਉਸ ਦੀ ਸੁਰਤਾ ਉਸ ਪੈਸਿਆਂ ਵਿੱਚ ਹੀ ਸੀ, ਜਿਸ ਕਰਕੇ ਇਸ ਨੂੰ ਸੱਪ ਦੀ ਜੂਨ ਮਿਲੀ ਤੇ ਇਸ ਦੇ ਢਿੱਡ ਵਿੱਚ ਜੋ ਕੀੜੇ ਸਨ ਉਹ ਉਸ ਦੇ ਭਗਤ ਸਨ, ਇਸ ਨੂੰ ਹਰ ਪਲ ਅੰਦਰ ਹੀ ਅੰਦਰ ਖਾਂਦੇ ਸਨ। ਜਿਵੇਂ ਕਿ ਪਹਿਲਾਂ ਇਹ ਇਹਨਾਂ ਦੇ ਪੈਸਿਆਂ ਨੂੰ ਖਾਂਦਾ ਸੀ, ਹੁਣ ਇਹ ਉਸੇ ਤਰ੍ਹਾਂ ਕੀੜਿਆਂ ਦੇ ਰੂਪ ਵਿੱਚ ਇਸ ਨੂੰ ਖਾਂਦੇ ਹਨ। ਤੇ ਅੱਜ ਉਸ ਸਾਧੂ ਦਾ ਤੇ ਉਸ ਦਾ ਭਗਤਾਂ ਦਾ ਉਧਾਰ ਹੋ ਚੁੱਕਾ ਹੈ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਲਿਖਿਆ ਹੈ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਨਾਮ ਸ੍ਰੀ ਵਾਹਿਗੁਰੂ।